ਨਿਹੱਥੇ ਟੂਰਿਸਟਾਂ ਤੇ ਗੋਲੀਆਂ ਚਲਾਉਂਦੇ ਨੇ ਤੇ ਮਤਲਬ ਘਰ ਵਾਲੀ ਦੇ ਸਾਹਮਣੇ ਘਰ ਵਾਲਾ ਮਾਰਤਾ, ਹਜੇ ਚੂੜਾ ਪਾਇਆ ਹੋਇਆ ਸੀ, ਮਹਿੰਦੀ ਨੇ ਹਜੇ ਚੜ੍ਹਨਾ ਸੀ। ਆਪਦਾ ਹਰਕਤਾਂ ਤੋਂ ਬਾਜ ਆ ਜਾਣ ਜਾਂ ਤਾਂ ਪਾਕਿਸਤਾਨ ਦੇ ਆਰਟਿਸਟ ਜਿਹੜੇ ਨੇ, ਉਹ ਇੱਥੋਂ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ। ਉਹਨਾਂ ਦਾ ਹਾਲਾਤ ਤਾਂ ਇਹ ਨੇ, ਉਹਨਾਂ ਦੇ ਇਕਨੋਮੀ ਉਹਨਾਂ ਦੀ ਜਿਹੜੀ ਆ ਉਹ ਬਿਲਕੁਲ ਇਹੋ ਜਿਹੇ ਪੰਗੇ ਲੈ ਹੋਰ ਲਈ ਜਾਂਦੇ ਨੇ, ਹੋਰ ਦੇਸ਼ ਨੂੰ ਜਿਹੜਾ ਆਪਦੀ ਦੇਸ਼ ਨੂੰ ਤਬਾਹ ਕਰਨਗੇ ਆਪਦੇ ਨੂੰ, ਹੋਰ ਤਾਂ ਕੀ ਕਰਨਗੇ ਜੀ।
ਜੋ ਵੀ ਉਹਨਾਂ ਦੇ ਵੱਲੋਂ ਰਿਪਲਾਈ ਦਿੱਤਾ ਗਿਆ ਸੀਗਾ, ਕਿਹਾ ਗਿਆ ਸੀ ਕਿ ਅਸੀਂ ਕੰਮ ਨਹੀਂ ਕਰਾਂਗੇ ਉਹਨਾਂ ਆਰਟਿਸਟਾਂ ਦੇ ਨਾਲ। ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਜਦੋਂ ਉਹ ਆ ਕੇ ਸਾਡੇ ਇੱਥੇ ਮਤਲਬ ਨਿਹੱਥੇ ਟੂਰਿਸਟਾਂ ਤੇ ਗੋਲੀਆਂ ਚਲਾਉਂਦੇ ਨੇ ਤੇ ਮਤਲਬ ਘਰ ਵਾਲੀ ਦੇ ਸਾਹਮਣੇ ਘਰ ਵਾਲਾ ਮਾਰਤਾ, ਹਜੇ ਚੂੜਾ ਪਾਇਆ ਹੋਇਆ ਸੀ, ਮਹਿੰਦੀ ਨੇ ਹਜੇ ਚੜ੍ਹਨਾ ਸੀ, ਹਜੇ ਮਹਿੰਦੀ ਦਾ ਰੰਗ ਪੂਰੀ ਤਰ੍ਹਾਂ ਚੜ੍ਹਿਆ ਵੀ ਨਹੀਂ ਸੀ, ਤੇ ਮਾਵਾਂ ਦੇ ਸਾਹਮਣੇ ਉਹਦੇ ਪੁੱਤ ਮਾਰਤੇ, ਬੱਚਿਆਂ ਸਾਹਮਣੇ ਉਹਨਾਂ ਦੇ ਬਾਪੂ ਮਾਰਤੇ। ਫਿਰ ਅਸੀਂ ਉਹਨਾਂ ਨਾਲ ਹੁਣ ਮਤਲਬ ਕੋਈ ਕਿਸੇ ਕਿਸਮ ਦਾ ਵੀ ਮਤਲਬ ਚਾਹੇ ਕਲਚਰਲ ਚਾਹੇ ਸਪੋਰਟਸ ਦੇ ਵਿੱਚ ਕਿਵੇਂ ਉਹਨਾਂ ਦੇ ਨਾਲ ਖੇਡ ਲਈਏ ਜਾਂ ਕਿਵੇਂ ਉਹਨਾਂ ਦੇ ਨਾਲ ਕੰਮ ਕਰ ਲਈਏ। ਫਿਰ ਡਾਇਲੋਗ, ਡਾਂਸ ਤੇ ਖੂਨ ਇੱਕੋ ਟਾਈਮ ਤੇ ਚੱਲ ਨਹੀਂ ਸਕਦਾ। ਆਪਦਾ ਹਰਕਤਾਂ ਤੋਂ ਬਾਜ ਆ ਜਾਣ ਜਾਂ ਤਾਂ ਪਾਕਿਸਤਾਨ ਦੇ ਆਰਟਿਸਟ ਜਿਹੜੇ ਨੇ, ਉਹ ਇੱਥੋਂ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ। ਮੇਰੇ ਨਾਲ ਲਾਫਟਰ ਚੈਲੰਜ ਵੀ ਹੁੰਦੇ ਸੀ, ਠੀਕ ਹੈ ਨਾ। ਉੱਥੇ ਤਾਂ ਭੁੱਖਮਰੀ, ਗਰੀਬੀ, ਉਹ ਤਾਂ ਕਹਿੰਦੇ ਆਪ, ਕਹਿੰਦੇ ਜਿੱਤ ਲਓ ਲਾਹੌਰ ਨੂੰ, ਘੰਟੇ ਬਾਅਦ ਮੋੜ ਦੋ, ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ। ਆਹ ਤਾਂ ਉੱਥੇ ਹਾਲਾਤ ਹੋਏ ਹੋਏ ਨੇ। ਉਹ ਦੂਜੇ ਇੱਕ ਇੱਕ ਹੋਰ ਲੇਗਾ, ਕਹਿੰਦਾ ਇਕੱਲਾ ਲਾਹੌਰ ਕਿਉਂ, ਕਰਾਚੀ ਵੀ ਦੇ ਦਿਓ ਯਾਰ, ਰੋਟੀ ਖਾਂਦੇ ਹੋ ਜਾਵਾਂਗੇ। ਉਹਨਾਂ ਦਾ ਹਾਲਾਤ ਤਾਂ ਇਹ ਨੇ, ਉਹਨਾਂ ਦੇ ਇਕਨੋਮੀ ਉਹਨਾਂ ਦੀ ਜਿਹੜੀ ਆ ਉਹ ਬਿਲਕੁਲ ਇਹੋ ਜਿਹੇ ਪੰਗੇ ਲੈ ਹੋਰ ਲਈ ਜਾਂਦੇ ਨੇ, ਹੋਰ ਦੇਸ਼ ਨੂੰ ਜਿਹੜਾ ਆਪਦੀ ਦੇਸ਼ ਨੂੰ ਤਬਾਹ ਕਰਨਗੇ ਆਪਦੇ ਨੂੰ, ਹੋਰ ਤਾਂ ਕੀ ਕਰਨਗੇ ਜੀ।
ਜੋ ਵੀ ਉਹਨਾਂ ਦੇ ਵੱਲੋਂ ਰਿਪਲਾਈ ਦਿੱਤਾ ਗਿਆ ਸੀਗਾ, ਕਿਹਾ ਗਿਆ ਸੀ ਕਿ ਅਸੀਂ ਕੰਮ ਨਹੀਂ ਕਰਾਂਗੇ ਉਹਨਾਂ ਆਰਟਿਸਟਾਂ ਦੇ ਨਾਲ। ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਜਦੋਂ ਉਹ ਆ ਕੇ ਸਾਡੇ ਇੱਥੇ ਮਤਲਬ ਨਿਹੱਥੇ ਟੂਰਿਸਟਾਂ ਤੇ ਗੋਲੀਆਂ ਚਲਾਉਂਦੇ ਨੇ ਤੇ ਮਤਲਬ ਘਰ ਵਾਲੀ ਦੇ ਸਾਹਮਣੇ ਘਰ ਵਾਲਾ ਮਾਰਤਾ, ਹਜੇ ਚੂੜਾ ਪਾਇਆ ਹੋਇਆ ਸੀ, ਮਹਿੰਦੀ ਨੇ ਹਜੇ ਚੜ੍ਹਨਾ ਸੀ, ਹਜੇ ਮਹਿੰਦੀ ਦਾ ਰੰਗ ਪੂਰੀ ਤਰ੍ਹਾਂ ਚੜ੍ਹਿਆ ਵੀ ਨਹੀਂ ਸੀ, ਤੇ ਮਾਵਾਂ ਦੇ ਸਾਹਮਣੇ ਉਹਦੇ ਪੁੱਤ ਮਾਰਤੇ, ਬੱਚਿਆਂ ਸਾਹਮਣੇ ਉਹਨਾਂ ਦੇ ਬਾਪੂ ਮਾਰਤੇ। ਫਿਰ ਅਸੀਂ ਉਹਨਾਂ ਨਾਲ ਹੁਣ ਮਤਲਬ ਕੋਈ ਕਿਸੇ ਕਿਸਮ ਦਾ ਵੀ ਮਤਲਬ ਚਾਹੇ ਕਲਚਰਲ ਚਾਹੇ ਸਪੋਰਟਸ ਦੇ ਵਿੱਚ ਕਿਵੇਂ ਉਹਨਾਂ ਦੇ ਨਾਲ ਖੇਡ ਲਈਏ ਜਾਂ ਕਿਵੇਂ ਉਹਨਾਂ ਦੇ ਨਾਲ ਕੰਮ ਕਰ ਲਈਏ। ਫਿਰ ਡਾਇਲੋਗ, ਡਾਂਸ ਤੇ ਖੂਨ ਇੱਕੋ ਟਾਈਮ ਤੇ ਚੱਲ ਨਹੀਂ ਸਕਦਾ। ਆਪਦਾ ਹਰਕਤਾਂ ਤੋਂ ਬਾਜ ਆ ਜਾਣ ਜਾਂ ਤਾਂ ਪਾਕਿਸਤਾਨ ਦੇ ਆਰਟਿਸਟ ਜਿਹੜੇ ਨੇ, ਉਹ ਇੱਥੋਂ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ। ਮੇਰੇ ਨਾਲ ਲਾਫਟਰ ਚੈਲੰਜ ਵੀ ਹੁੰਦੇ ਸੀ, ਠੀਕ ਹੈ ਨਾ। ਉੱਥੇ ਤਾਂ ਭੁੱਖਮਰੀ, ਗਰੀਬੀ, ਉਹ ਤਾਂ ਕਹਿੰਦੇ ਆਪ, ਕਹਿੰਦੇ ਜਿੱਤ ਲਓ ਲਾਹੌਰ ਨੂੰ, ਘੰਟੇ ਬਾਅਦ ਮੋੜ ਦੋ, ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ।
ਆਹ ਤਾਂ ਉੱਥੇ ਹਾਲਾਤ ਹੋਏ ਹੋਏ ਨੇ। ਉਹ ਦੂਜੇ ਇੱਕ ਇੱਕ ਹੋਰ ਲੇਗਾ ਕਹਿੰਦਾ ਇਕੱਲਾ ਲਾਹੌਰ ਕਿਉਂ, ਕਰਾਚੀ ਵੀ ਦੇ ਦਿਓ ਯਾਰ, ਰੋਟੀ ਖਾਂਦੇ ਹੋ ਜਾਵਾਂਗੇ। ਉਹਨਾਂ ਦਾ ਹਾਲਾਤ ਤਾਂ ਇਹ ਨੇ, ਉਹਨਾਂ ਦੇ ਇਕਨੋਮੀ ਉਹਨਾਂ ਦੀ ਜਿਹੜੀ ਹੈ ਉਹ ਬਿਲਕੁਲ ਇਹੋ ਜਿਹੇ ਪੰਗੇ ਲੈ ਹੋਰ ਲਈ ਜਾਂਦੇ ਨੇ, ਹੋਰ ਦੇਸ਼ ਨੂੰ ਜਿਹੜਾ ਆਪਦੀ ਦੇਸ਼ ਨੂੰ ਤਬਾਹ ਕਰਨਗੇ ਆਪਦੇ ਨੂੰ, ਹੋਰ ਤਾਂ ਕੀ ਕਰਨਗੇ ਜੀ।